ਅੱਜ ਅਸੀਂ ਗੁਰਦਾਸਪੁਰ ਦੇ ਤਿਬੜੀ ਰੋਡ ਤੇ ਹਾਂ ਜੀ। ਸੋ ਗੁਰਦਾਸਪੁਰ ਦੇ ਤਿਬੜੀ ਰੋਡ ਤੇ ਜਿਹੜਾ ਜੀ ਤੁਹਾਨੂੰ ਦਿਖਾਉਂਦੇ ਆ ਵੀ ਕਣਕ ਦਾ ਸੀਜ਼ਨ ਚੱਲਦਾ ਪਿਆ ਵਾ। ਉਹ ਜਿਹੜਾ ਕਣਕ ਦੇ ਜਿਹੜੇ ਭਰੇ ਟਰੱਕ ਆ ਨਾ ਜੀ, ਤੁਸੀਂ ਯਕੀਨ ਮੰਨਿਓ ਵੀ ਪੂਰਾ ਰੋਡ ਇਹਨਾਂ ਨੇ ਬਲੌਕ ਕੀਤਾ ਵਾ ਜੀ। ਸੋ ਦੇਖੋ, ਇਸ ਸਾਈਡ ਤੇ ਵੀ ਜਿਹੜੀ ਲੰਬੀਆਂ ਕਤਾਰਾਂ ਲੱਗੀਆਂ ਵਾ, ਔਰ ਜੇ ਮੇਰੀ ਬੈਕ ਸਾਈਡ ਦੀ ਗੱਲ ਕਰਾਂ ਤੇ ਬੈਕ ਸਾਈਡ ਨੂੰ ਘੁਮਾਇਓ ਕੈਮਰਾ, ਬੈਕ ਸਾਈਡ ਨੂੰ ਵੀ ਲੰਬੀਆਂ ਕਤਾਰਾਂ ਵਾ ਜੀ। ਸੋ ਇਹ ਕਤਾਰਾਂ ਜਿਹੜੀਆਂ ਵਾ ਇੱਥੇ ਜਿਹੜਾ ਤੁਸੀਂ ਯਕੀਨ ਮੰਨਿਓ ਵੀ ਡੇਲੀ ਇੱਥੇ ਜਿਹੜੇ ਆ ਜੀ ਹਾਦਸੇ ਵੀ ਵਾਪਰ ਰਹੇ ਆ, ਔਰ ਨਾਲ ਦੇ ਨਾਲ ਜਿਹੜਾ ਵਾ ਜੀ ਵੱਡੇ ਪੱਧਰ ਤੇ ਜਿਹੜਾ ਵਾ ਇੱਥੇ ਜਾਮ ਲੱਗ ਰਿਹਾ ਵਾ। ਸੋ ਜਾਮ ਦਾ ਲੋਕ ਸ਼ਿਕਾਰ ਹੋ ਰਹੇ ਨੇ, ਪਰ ਕਿਤੇ ਨਾ ਕਿਤੇ ਇਹਦੀ ਅਨਲੋਡਿੰਗ ਜਿਹੜੀ ਹੈ ਜੀ ਪ੍ਰੋਪਰ ਤਰੀਕੇ ਨਾਲ ਨਹੀਂ ਹੋ ਰਹੀ, ਜਿਹਦੇ ਕਰਕੇ ਜਿਹੜਾ ਵਾ ਜੀ ਇਹ ਸਮੱਸਿਆ ਬਣੀ ਦੀ ਆ। ਜੇਕਰ ਸਮੇਂ ਸਿਰ ਅਨਲੋਡਿੰਗ ਹੋਏ ਤਾਂ ਮੇਰੇ ਹਿਸਾਬ ਨਾਲ ਇਹ ਦਿੱਕਤ ਨਾ ਆਏ। ਪਰ ਇਹ ਅਸੀਂ ਪਿਛਲੇ ਦਿਨ ਖਬਰ ਜਿਹੜੀ ਹੈ ਜੀ ਕਲਾਨੌਰ ਰੋਡ ਤੇ ਵੀ ਦਿਖਾਈ ਸੀ, ਉੱਥੇ ਵੀ ਇਹ ਦਿੱਕਤ ਆ ਰਹੀ ਸੀ। ਸੋ ਗੁਰਦਾਸਪੁਰ ਦੇ ਹੁਣ ਤਿਬੜੀ ਰੋਡ ਤੇ ਅਸੀਂ ਆਏ ਹਾਂ, ਤਿਬੜੀ ਰੋਡ ਤੇ ਵੀ ਇਹੀ ਦਿੱਕਤ ਆ ਰਹੀ ਹੈ। ਸੋ ਬੜੇ ਲੰਬੇ ਪੱਧਰ ਤੇ ਜਿਹੜੀਆਂ ਲਾਈਨਾਂ ਲੱਗੀ ਦੀਆਂ ਵਾ, ਪਰ ਕਿਸੇ ਦਾ ਕੋਈ ਧਿਆਨ ਨਹੀਂ ਹੈਗਾ ਜੀ। ਸੋ ਧਿਆਨ ਦੇਣਾ ਜ਼ਰੂਰੀ ਹੈ ਜੀ, ਸਮੇਂ ਦੀ ਲੋੜ ਆ, ਕਿਉਂਕਿ ਇਹ ਹਾਦਸਿਆਂ ਦਾ ਕਾਰਨ ਵਾ। ਇਹ ਰੋਡ ਜਿਹੜਾ ਬਹੁਤ ਜ਼ਿਆਦਾ ਚੱਲਦਾ ਵਾ ਜੀ, ਬਹੁਤ ਜ਼ਿਆਦਾ ਅਹਿਮ ਰੋਡ ਆ, ਪਰ ਸਮੱਸਿਆ ਇੱਕੋ ਇੱਕ ਆ ਵੀ ਇਹਦੀ ਅਨਲੋਡਿੰਗ ਜਿਹੜੀ ਹੈ ਪ੍ਰੋਪਰ ਨਹੀਂ ਹੋ ਰਹੀ। ਅਸੀਂ ਕਿਉਂ ਕਹਿ ਰਹੇ ਹਾਂ, ਉਹਦਾ ਕਾਰਨ ਹੈ ਜੇਕਰ ਸਮੇਂ ਸਿਰ ਅਨਲੋਡਿੰਗ ਹੁੰਦੀ ਹੋਏ ਤਾਂ ਇਹ ਇੱਥੇ ਟਰੱਕ ਨਾ ਖੜੇ ਹੋਣ, ਇਹ ਰਸ਼ ਨਾ ਪਿਆ ਹੋਏ। ਸੋ ਇਹ ਦਿੱਕਤ, ਉਹ ਦੇਖੋ ਤੁਸੀਂ ਅੱਗੇ, ਅੱਗੇ ਵੀ ਜਾਮ ਲੱਗ ਗਿਆ ਜੀ, ਇਹ ਬੈਕ ਸਾਈਡ ਤੇ ਵੀ ਜਾਮ ਲੱਗ ਗਿਆ ਵਾ। ਉਹ ਹਾਲਾਤ ਜਿਹੜੇ ਇੱਥੇ ਮਾੜੇ ਬਣੇ ਦੇ ਆ ਜੀ। ਸੋ ਬੜੇ ਵੱਡੇ ਪੱਧਰ ਤੇ ਲਾਈਨਾਂ ਲੱਗੀ ਦੀਆਂ ਵਾ ਜੀ। ਸੋ ਗੱਲਬਾਤ ਕਰ ਲੈਣੇ, ਨੌਜਵਾਨ ਹੈਗੇ ਆ। ਬ੍ਰਦਰ, ਕਿੱਡੀ ਕੁ ਲੰਬੀ ਲਾਈਨ ਆ?
ਹਾਂਜੀ, ਕਾਫੀ ਹੈ ਜੀ ਭਾਈ।
ਬਹੁਤ ਵੱਡੀ ਲੰਬੀ ਹੈ।
ਹਾਂਜੀ।
ਤੇ ਬੜੀ ਮੁਸ਼ਕਲ ਹੋ ਰਹੀ ਹੈ ਇੱਥੇ ਆਉਣ ਜਾਣ?
ਹਾਂਜੀ, ਆਉਣ ਜਾਣ ਦੀ ਤੰਗੀ ਹੋ ਰਹੀ ਹੈ।
ਹਾਂ, ਜਾਮ ਲੱਗ ਰਿਹਾ ਵਾ।
ਹਾਂਜੀ।
ਤੇ ਇਹ ਹਾਦਸਾ ਵੀ ਵਾਪਰ ਸਕਦਾ ਨਾ?
ਹਾਂਜੀ।
ਤੇ ਕੀ ਮੰਗ ਕਰਦੇ ਹੋ, ਕੀ ਹੋਣਾ ਚਾਹੀਦਾ?
ਮੰਗ ਇਹੀ ਹੈ ਕਿ ਭਾਈ ਮਤਲਬ ਵੀ ਖੁੱਲ੍ਹੀ ਜਗ੍ਹਾ ਹੋਣੀ ਚਾਹੀਦੀ ਹੈ ਟਰਾਲੀਆਂ ਟਰੂਲੀਆਂ ਖਿਲਾਰਨ ਵਾਸਤੇ। ਹਾਂਜੀ।
ਇਹ ਰੋਡ ਤੇ ਤਾਂ ਖੜਾ ਕਰ ਨਹੀਂ ਸਕਦੇ ਵੈਸੇ।
ਹਾਂਜੀ।
ਹਾਂ। ਸੋ ਇਹ ਵਸਨੀਕ ਆ ਜਿਹੜੇ ਇੱਥੇ ਲੰਘ ਰਹੇ ਆ, ਜਿਹੜੇ ਕਹਿ ਰਹੇ ਵੀ ਬਹੁਤ ਜ਼ਿਆਦਾ ਪਰੇਸ਼ਾਨੀ ਹੋ ਰਹੀ ਆ। ਸੋ ਟਰੱਕ ਡਰਾਈਵਰ ਹੈਗੇ, ਉਹਨਾਂ ਨਾਲ ਵੀ ਗੱਲ ਕਰ ਲੈਣੇ, ਉਹਨਾਂ ਤੋਂ ਵੀ ਜਾਣਦੇ ਆ। ਆ ਜਾਓ, ਇਸ ਸਾਈਡ ਆ ਜਾਓ ਬ੍ਰਦਰ। ਬ੍ਰਦਰ, ਇਹ ਕਿੰਨਾ ਕੁ ਸਮਾਂ ਹੋ ਗਿਆ ਇੱਥੇ ਖੜੇ?
ਅਸੀਂ ਤੇ ਤਿੰਨ ਤਿੰਨ ਦਿਨ ਹੋ ਗਏ ਸਾਨੂੰ।
ਅੱਜ ਦੂਜਾ ਦਿਨ ਹੋ ਗਿਆ ਜੀ।
ਦੂਜਾ ਦਿਨ?
ਦੂਜਾ ਦਿਨ ਹੋ ਗਿਆ।
ਤੇ ਪਰ ਥੋੜਾ ਐਨੂੰ ਆ ਜਾਓ, ਮੈਂ ਕੋਈ ਟ੍ਰੈਫਿਕ ਦੀ ਨਾ ਪ੍ਰੋਬਲਮ ਹੈ। ਅੱਛਾ ਜੀ।
ਇਹ ਜਾਮ ਭਾਜੀ, ਇਹ ਗੱਡੀਆਂ ਦਾ ਕਰਕੇ ਆ, ਲੋਕੀ ਵੀ ਪਰੇਸ਼ਾਨ ਆ, ਰੋਡ ਕਰਕੇ ਆ।
ਬਹੁਤ ਜ਼ਿਆਦਾ ਪਰੇਸ਼ਾਨ ਆ ਭਾਜੀ ਲੋਕ।
ਤੇ ਪਰੇਸ਼ਾਨੀ ਸਾਨੂੰ ਇਹ ਆ ਵੀ ਇੱਕ ਤੇ ਲੋਕੀ ਬੂਹੇ ਗਾੜੀ ਗੱਡੀ ਨਹੀਂ ਲੱਗਣ ਦਿੰਦੇ।
ਹਾਂ।
ਰਾਤ ਨੂੰ ਰੋਜ਼ ਲੜਾਈ ਹੁੰਦੀ ਹੈ।
ਅੱਛਾ।
ਤੇ ਗੱਡੀਆਂ ਵਾਲੇ ਵੀ ਲੜਦੇ ਭਿੜਦੇ ਆ, ਗਾਲਾਂ ਕੱਢਦੇ ਆ, ਨਾ ਇੱਥੇ ਕੋਈ ਪ੍ਰਬੰਧ ਆ, ਕੋਈ ਲੈਣਾ ਨਹੀਂ ਦੇਣਾ।
ਹੁਣ ਅਸੀਂ
ਟ੍ਰੇਲਰਾਂ ਵਾਲੇ ਗਾੜੀ ਸੁਣਦੇ ਨਹੀਂ ਕੁਛ।
ਕਿਸੇ ਦੇ ਘਰ ਅੱਗੇ ਲਾਵਾਂਗੇ ਤਾਂ ਐਕਚੁਅਲੀ ਉਹਨੂੰ ਵੀ ਪਰੇਸ਼ਾਨੀ ਹੁੰਦੀ ਹੈ ਨਾ, ਘਰਾਂ ਵਰਗੇ ਘਰ ਹੁੰਦੇ ਆ।
ਘਰਾਂ ਘਰ ਹੁੰਦੇ ਆ। ਆਹ ਕਹਿੰਦਾ ਮੇਰੇ ਬੂਹੇ ਗੱਡੀ ਲਾਤੀ ਆ, ਪਿਸ਼ਾਬ ਕਰਦਾ ਕੋਈ ਜਾਂ ਕੋਈ ਲਾਗੋਂ ਲੰਘਦਾ, ਸੌ ਗੱਲਬਾਤ ਹੁੰਦੀ ਹੈ।
ਅੱਛਾ ਜੀ।
ਰਾਤ ਨੂੰ ਜਾਮ ਲੱਗ ਜਾਂਦਾ, ਅਸੀਂ ਸੁੱਤੇ ਹੁੰਦੇ ਆ।
ਰਾਤ ਨੂੰ?
ਰਾਤ ਨੂੰ ਜਾਮ ਲੱਗ ਜਾਂਦਾ, ਜਿੱਲੇ ਗੱਡੀਆਂ ਗੁੱਡੀਆਂ ਲੰਘ।
ਰਾਤ ਨੂੰ ਚਿੱਟੇ ਵਾਲੇ ਲਾਹ ਕੇ ਲੈ ਜਾਂਦੇ ਆ।
ਤੋੜੇ ਵੀ ਲਾਹ ਕੇ ਲੈ ਜਾਂਦੇ।
ਰਾਤ ਮੱਛਰ ਚ ਰਾਤ ਉੱਤੇ ਬੁਰਾ ਹਾਲ ਆ, ਗਰਮੀ ਬਹੁਤ ਜ਼ਿਆਦਾ।
ਗੱਡੀਆਂ ਖਾਲੀ ਨਹੀਂ ਕਰਦੇ।
ਚਲਾਉਣ ਵਾਲਿਆਂ ਨੂੰ ਚਾਹੀਦਾ ਵੀ ਆਪਣੀ ਪਾਰਕਿੰਗ ਬਣਾਉਣੀ ਚਾਹੀਦੀ ਆ ਇਹਨਾਂ ਨੂੰ। ਰੋਡ ਦੇ ਉੱਤੇ ਕੋਈ ਮਤਲਬ ਸਾਨੂੰ ਵੀ ਦਿੱਕਤ ਆ, ਅਸੀਂ ਵੀ ਆਪ ਪਰੇਸ਼ਾਨ ਆ। ਸਾਨੂੰ
ਤਿੰਨ ਤਿੰਨ ਦਿਨ ਸੜਕ ਤੇ ਖੜੇ ਰਹਿਣਾ ਬੜਾ ਔਖਾ ਹੋ ਜਾਂਦਾ ਜੀ।
ਬੜਾ ਔਖਾ, ਰੋਟੀ ਪਾਣੀ ਦਾ ਵੀ ਤੰਗੀ ਆ, ਫਿਰ ਇੱਕ ਤੇ ਰਾਖੀ ਪੂਰੀ ਆ।
ਅੱਛਾ, ਅਨਲੋਡਿੰਗ ਹੋ ਨਹੀਂ ਰਹੀ ਸੀ ਪ੍ਰੋਪਰ ਤਰੀਕੇ ਨਾਲ ਜਾਂ ਕੀ ਚੱਕਰ ਹੈ, ਲੇਬਰ ਘੱਟ ਹੈ ਇਹਨਾਂ ਕੋਲ?
ਲੇਬਰ ਘੱਟ ਆ ਜੀ ਇਹਨਾਂ ਦੀ।
ਲੇਬਰ ਨਹੀਂ।
ਜ਼ਿਆਦਾ ਮੰਗਾ ਲੈਂਦੇ, ਗੱਡੀਆਂ ਜ਼ਿਆਦੀਆਂ।
ਗੱਡੀਆਂ ਜ਼ਿਆਦੀਆਂ ਮੰਗਾ ਲੈਂਦੇ ਆ। ਜਿੰਨੇ ਕੁ ਡਿਮਾਂਡ ਆ ਅੰਦਰ, ਓਨਾ ਕੁ ਮਾਲ ਤੁਸੀਂ ਮੰਗਾਓ। ਗੱਡੀਆਂ ਜ਼ਿਆਦੀਆਂ ਮੰਗਾ ਲੈਂਦੇ, ਮੁੜ ਕੇ ਖਾਲੀ ਨਹੀਂ ਹੁੰਦੀਆਂ, ਤਿੰਨ ਤਿੰਨ ਦਿਨ ਇੱਥੇ ਰਗੜਦੀਆਂ।
ਇੱਥੇ ਫਿਰ ਲੋਕ ਵਿਚਾਰੇ ਜਾਮ 'ਚ ਫਸ
ਇਹ ਡਿਪਾਰਟਮੈਂਟ ਵੱਲੋਂ ਲਵਾਈ ਜਾ ਰਹੀ ਹੈ, ਕੌਣ ਲਵਾ ਰਿਹਾ ਹੈ?
ਐਫਸੀਆਈ।
ਐਫਸੀਆਈ।
ਐਫਸੀਆਈ ਦੀ?
ਹਾਂਜੀ, ਸਰਕਾਰੀ ਗਡਾਊਨ ਆ, ਐਫਸੀਆਈ ਵਾਲੇ ਲਵਾਉਂਦੇ ਗਡਾਊਨ ਦੇ ਵਿੱਚ।
ਐਫਸੀਆਈ ਲਵਾ ਰਹੀ ਹੈ। ਹਾਂਜੀ। ਪਰ ਪ੍ਰੋਪਰ ਇੰਤਜ਼ਾਮ ਨਹੀਂ ਹੈਗੇ ਇਹਨਾਂ ਕੋਲ।
ਹਾਂਜੀ। ਹਨਾ? ਲੇਬਰ ਬਹੁਤ ਘੱਟ।
ਲੇਬਰ ਹੋਏ ਤਾਂ ਸਮੱਸਿਆ ਨਹੀਂ ਹੁੰਦੀ ਇਹ।
ਹਾਂਜੀ, ਹਾਂਜੀ।
ਸੋ ਇਹ ਡਰਾਈਵਰ ਭਰਾ ਨੇ ਜਿਹੜੇ ਵਿਚਾਰੇ ਦੋ ਦੋ ਤਿੰਨ ਤਿੰਨ ਦਿਨ ਹੋ ਗਏ ਸੜਕਾਂ ਤੇ ਖੜੇ ਆ। ਸੋ ਦੇਖੋ ਜੀ, ਇਹ ਕਿੰਨੀ ਵੱਡੀ ਪਰੇਸ਼ਾਨੀ ਆ। ਸੋ ਦੱਸ ਰਹੇ ਨੇ ਵੀ ਰਾਤ ਨੂੰ ਚੋਰੀ ਵੀ ਹੋ ਰਹੀ ਆ ਔਰ ਲੋਕ ਜਿਹੜੇ ਇਹਨਾਂ ਨੂੰ ਦੇਖੋ, ਜਿਹੜੇ ਪਿੱਛੇ ਘਰ ਨੇ, ਘਰਾਂ ਵਾਲੇ ਵੀ ਇਹਨਾਂ ਨੂੰ ਤੰਗ ਕਰ ਰਹੇ ਆ। ਉਹ ਕਹਿ ਰਹੇ ਵੀ ਇੱਥੇ ਗੱਡੀ ਨਹੀਂ ਖੜੀ ਹੋਣ ਦੇਣੀ। ਹੈ ਵੀ ਸੱਚਾਈ ਹੈ ਜੀ, ਕਿਸੇ ਦੇ ਘਰ ਅੱਗੇ ਲਾਵਾਂਗੇ ਗੱਡੀ ਤਾਂ ਉਹਨੂੰ ਤੰਗੀ ਤਾਂ ਹੋਣੀ ਹੋਣੀ ਹੈ, ਅਗਲੇ ਨੇ ਵੀ ਆਪਣੀ ਗੱਡੀ ਬਾਹਰ ਕੱਢਣੀ ਹੁੰਦੀ ਹੈ। ਸੋ ਮੁਸ਼ਕਲਾਂ ਤੇ ਆਉਂਦੀਆਂ ਵਾ ਜੀ। ਸੋ ਇਹਦੇ ਵੱਲ ਧਿਆਨ ਦੇਣ ਦੀ ਲੋੜ ਹੈ ਜੀ। ਅਸੀਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ ਕਿ ਇਹਨਾਂ ਗੱਡੀਆਂ ਨੂੰ ਜਲਦ ਤੋਂ ਜਲਦ ਅਨਲੋਡ ਕੀਤਾ ਜਾਵੇ, ਇਹਨਾਂ ਨੂੰ ਲਾਹਿਆ ਜਾਵੇ ਮਾਲ ਨੂੰ ਔਰ ਇਹਨਾਂ ਨੂੰ ਫ੍ਰੀ ਕੀਤਾ ਜਾਵੇ, ਕਿਉਂਕਿ ਇਹ ਵਿਚਾਰੇ ਪਰੇਸ਼ਾਨ ਨੇ, ਸੜਕਾਂ ਤੇ ਖੜੇ ਨੇ ਔਰ ਇਹਦੇ ਨਾਲ ਜਿਹੜਾ ਵਾ ਲੋਕ ਵੀ ਪਰੇਸ਼ਾਨ ਹੋ ਰਹੇ ਆ, ਕਿਉਂਕਿ ਲੋਕਾਂ ਨੂੰ ਬੜੀ ਵੱਡੀ ਦਿੱਕਤ ਆ ਰਹੀ ਹੈ ਜੀ। ਤੁਸੀਂ ਦੇਖੋ ਲੰਬੀਆਂ ਲੰਬੀਆਂ ਕਤਾਰਾਂ ਵਾ, ਜਿਹਦੇ ਨਾਲ ਸਮੱਸਿਆ ਜਿਹੜੀ ਆਮ ਲੋਕਾਂ ਨੂੰ ਹੋ ਰਹੀ ਹੈ। ਸੋ ਇਹ ਸਮੱਸਿਆ ਦਾ ਹੱਲ ਹੋਣਾ ਜ਼ਰੂਰੀ ਹੈ ਜੀ। ਪ੍ਰਸ਼ਾਸਨ ਨੂੰ ਧਿਆਨ ਦੇਣ ਦੀ ਲੋੜ ਹੈ, ਇਸ ਵੱਲ ਧਿਆਨ ਦੇਵੇ, ਕਿਉਂਕਿ ਇਹ ਦੇਖੋ ਪਿੱਛੇ ਘਰ ਨੇ, ਘਰਾਂ ਨੂੰ ਬੜੀ ਮੁਸ਼ਕਲ ਆਉਂਦੀ ਹੈ ਜੀ। ਜਿਹੜੇ ਲੋਕ ਰਹਿ ਰਹੇ ਨੇ ਤੇ ਉਹਨਾਂ ਨੂੰ ਵੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਵਾ। ਸੋ ਇਹ ਬੜੀ ਵੱਡੀ ਸਮੱਸਿਆ ਵਾ ਜੀ, ਇਸ ਸਮੱਸਿਆ ਦਾ ਹੱਲ ਹੋਣਾ ਬਹੁਤ ਜ਼ਰੂਰੀ ਹੈ। ਸੋ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ। ਭਾਜੀ, ਇੱਕ ਮਿੰਟ ਗੱਲ ਸੁਣਿਓ। ਹਾਂਜੀ। ਕਿੰਨੀ ਕੁ ਸਮੱਸਿਆ ਆ ਰਹੀ ਹੈ?
ਬਹੁਤ ਜ਼ਿਆਦਾ ਆ ਰਹੀ ਹੈ ਭਾਜੀ, ਬਹੁਤ ਹੀ ਜ਼ਿਆਦਾ।
ਕੋਈ ਹੱਲ ਨਹੀਂ ਹੋ ਰਿਹਾ?
ਨਾ, ਕੋਈ ਹੱਲ ਨਹੀਂ, ਲੇਬਰ ਹੀ ਨਹੀਂ ਉਹਨਾਂ ਕੋਲ।
ਲੇਬਰ ਹੀ ਨਹੀਂ?
ਨਾ।
ਕਿੰਨੇ ਕਿੰਨੇ ਦਿਨ ਹੋ ਗਏ ਇੱਥੇ?
ਇੱਥੇ ਅੱਜ ਹੋ ਗਏ ਸਾਨੂੰ ਤਿੰਨ ਤਿੰਨ, ਚਾਰ ਚਾਰ ਦਿਨ।
ਚਾਰ ਚਾਰ ਦਿਨ ਹੋ ਗਏ। ਬੜਾ ਔਖਾ ਹੋ ਜਾਂਦਾ ਭਾਜੀ ਫਿਰ।
ਬਹੁਤ ਔਖਾ ਆ ਕੰਮ।
ਲੋਕੀ ਵੀ
ਇਹ ਰੋਟੀ ਪਾਣੀ ਦਾ ਵੀ ਔਖਾ ਆ, ਉੱਦਾਂ ਵੀ ਆ ਤੰਗ ਕਰਨ ਦੇ ਘਰ ਵਾਲੇ ਬਹੁਤ ਜ਼ਿਆਦਾ।
ਘਰ ਵਾਲੇ ਵੀ ਤੰਗ ਕਰਦੇ?
ਹਾਂਜੀ।
ਪਰ ਉਹ ਵੀ ਆਪਣੀ ਜਗ੍ਹਾ ਸਹੀ ਨੇ ਵਿਚਾਰੇ।
ਉਹ ਤਾਂ ਸਹੀ ਆਪਣੀ ਜਗ੍ਹਾ, ਉਹਨਾਂ ਨੂੰ ਰਾਹ ਚਾਹੀਦਾ ਹੀ ਲੰਘਣ ਨੂੰ।
ਚਾਹੀਦਾ, ਚਾਹੀਦਾ। ਸੋ ਇਹ ਹਾਲਾਤ ਨੇ ਜੀ। ਦੇਖੋ, ਇੱਥੇ ਗੋਦਾਮ ਨੇ, ਗੋਦਾਮਾਂ ਵਾਲਿਆਂ ਦਾ ਫਰਜ਼ ਬਣਦਾ ਵਾ, ਪ੍ਰਸ਼ਾਸਨ ਦਾ ਫਰਜ਼ ਬਣਦਾ ਵਾ ਵੀ ਪਾਰਕਿੰਗ ਦਾ ਇੰਤਜ਼ਾਮ ਕਰਕੇ ਫਿਰ ਗੱਡੀਆਂ ਮੰਗਾਈਆਂ ਜਾਣ। ਜੇਕਰ ਪਾਰਕਿੰਗ ਪ੍ਰੋਪਰ ਇਹਨਾਂ ਕੋਲ ਹੋਏ ਤਾਂ ਸਮੱਸਿਆ ਆਏ ਨਾ। ਉਧਰੋਂ ਇਹ ਰੋਡ ਵੀ ਸਾਰਾ ਟੁੱਟਾ ਦਾ ਜੀ, ਸੜਕ ਵੀ ਪੂਰੀ ਟੁੱਟੀ ਆ। ਦੇਖੋ, ਇੱਕ ਸਮੱਸਿਆ ਨਹੀਂ ਆ, ਸੜਕ ਵੀ ਸਾਰੀ ਖਰਾਬ, ਉਧਰੋਂ ਗੱਡੀਆਂ ਸੜਕ ਤੇ ਲੱਗੀ ਦੀਆਂ ਵਾ ਤੇ ਰਸਤਾ ਕੋਈ ਨਹੀਂ ਲੰਘਣ ਨੂੰ, ਉਹ ਲੰਘਣ ਵਾਸਤੇ ਜਿਹੜੀ ਜਗ੍ਹਾ ਬਹੁਤ ਘੱਟ ਜਾਂਦੀ ਹੈ। ਔਰ ਇਹ ਰੋਡ ਬਹੁਤ ਜ਼ਿਆਦਾ ਚੱਲਦਾ ਵਾ ਜੀ, ਬਹੁਤ ਜ਼ਿਆਦਾ ਰੋਡ ਚੱਲਦਾ ਵਾ। ਸੋ ਇਸ ਕਰਕੇ ਜਿਹੜੀ ਸਮੱਸਿਆ ਵਾ, ਬੜੀ ਵੱਡੀ ਸਮੱਸਿਆ ਵਾ, ਇਸ ਸਮੱਸਿਆ ਦਾ ਹੱਲ ਹੋਣਾ ਜ਼ਰੂਰੀ ਆ। ਦੇਖੋ, ਫੇਰ ਪਿੱਛੇ ਲਾਈਨ ਲੱਗ ਗਈ ਆ। ਸੋ ਤਕਰੀਬਨ ਹੀ ਜਿਹੜਾ ਵਾ ਜੀ ਲਾਈਨਾਂ ਲੱਗ ਰਹੀਆਂ ਵਾ, ਉਹ ਲੋਕੀ ਜਾਂਦੇ ਕਹਿ ਰਹੇ ਆ ਕਿ ਬੜੀ ਵੱਡੀ ਪਰੇਸ਼ਾਨੀ ਹੈ ਜੀ। ਸੋ ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਧਿਆਨ ਦਿੱਤਾ ਜਾਵੇ, ਇਸ ਸਮੱਸਿਆ ਦਾ ਹੱਲ ਕੀਤਾ ਜਾਵੇ, ਕਿਉਂਕਿ ਨਿੱਤ ਚੋਰੀਆਂ ਵੀ ਹੋ ਰਹੀਆਂ ਵਾ, ਮਾਲ ਵੀ ਇੱਥੋਂ ਲਾਹਿਆ ਜਾਂਦਾ ਵਾ। ਸੋ ਇਹਨਾਂ ਨੂੰ ਵੀ ਪਰੇਸ਼ਾਨੀ ਹੁੰਦੀ ਹੈ ਔਰ ਆਮ ਲੋਕਾਂ ਨੂੰ ਵੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਵਾ। ਸੋ ਉਮੀਦ ਕਰਾਂਗੇ ਕਿ ਜ਼ਿਲ੍ਹਾ ਪ੍ਰਸ਼ਾਸਨ ਧਿਆਨ ਦੇਗਾ ਔਰ ਇਸ ਸਮੱਸਿਆ ਦਾ ਹੱਲ ਕਰੇਗਾ ਜੀ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ। ਜਿਹੜੇ ਆ ਐਲੀਗੇਸ਼ਨ ਲਾ ਰਹੇ ਵੀ 5-5 ਦਿਨ ਹੋ ਗਏ ਸੜਕਾਂ ਤੇ ਖੜੇ ਆ ਤੇ ਸਾਡੀ ਅਨਲੋਡਿੰਗ ਨਹੀਂ ਹੋ ਰਹੀ, ਕੀ
ਉਹ ਲੇਬਰ ਦਾ ਪ੍ਰੋਬਲਮ ਸੀ, ਉਹ ਸੋਲਵ ਹੋ ਗਈ ਆ। ਹੁਣ ਪੰਜ ਲੇਬਰਾਂ ਚੱਲ ਰਹੀਆਂ, ਇੱਕ ਇੱਕ ਦਿਨ 'ਚ 25-25 ਗੱਡੀਆਂ ਲੱਥੀਆਂ। ਅੱਜ ਘੱਟੋ ਘੱਟ 28 ਗੱਡੀਆਂ ਦੇ ਕੰਡੇ ਵੀ ਕੀਤੇ ਆ, ਜਿਹਦੇ ਵਿੱਚੋਂ 25 ਗੱਡੀਆਂ ਲੱਥ ਗਈਆਂ।
ਪਿਛਲੇ ਦਿਨਾਂ ਦੀ ਕੀ ਪ੍ਰੋਬਲਮ ਸੀ?
ਪਿਛਲੇ ਦਿਨਾਂ 'ਚ ਕੀ ਹੋ ਰਿਹਾ ਸੀ ਕਿ ਤਿੰਨ ਗੋਡਾਊਨ ਸਾਡੇ ਇਕੱਠੇ ਚੱਲ ਰਹੇ ਸੀ, ਹਰ ਇੱਕ ਨੂੰ ਡਿਵਾਈਡ ਕਰਕੇ ਲੇਬਰਾਂ ਦਿੱਤੀਆਂ ਹੋਈਆਂ ਸੀ। ਤੇ ਅੱਜ ਸਾਰੀਆਂ ਲੇਬਰਾਂ ਇੱਥੇ ਆ ਗਈਆਂ, ਦੋਨੇ ਗੋਡਾਊਨ ਭਰ ਹੋ ਗਏ ਆ ਤੇ ਗੱਡੀਆਂ ਦੀ ਤੇਜ਼ੀ ਚੱਲ ਰਹੀ ਹੈ।
ਪਰ ਲੋਕ ਬੜੇ ਪਰੇਸ਼ਾਨ ਆ ਬਾਈ ਸੜਕਾਂ ਤੇ ਜਿਹੜੇ ਘਰ ਵਾ ਜਾਂ ਐਕਸੀਡੈਂਟ ਬੜੇ ਹੋ ਰਹੇ ਇਹਦੇ ਕਰਕੇ।
ਨਹੀਂ, ਗੱਡੀਆਂ ਸਾਰੀਆਂ ਸਾਈਡ ਤੇ ਲੱਗੀਆਂ।
ਪਰ ਰੋਡ ਬਲੌਕ ਹੈ ਨਾ, ਟ੍ਰੈਫਿਕ ਦਾ ਜਾਮ ਹੋ ਰਿਹਾ।
ਗੱਡੀਆਂ ਤੇ ਉੱਥੇ ਹੀ ਲੱਗ ਰਹੀਆਂ, ਐਕਚੁਅਲੀ ਰੋਡ ਤੇ ਲੱਗਣਗੀਆਂ ਨਾ।
ਤੁਹਾਡੇ ਆਪਣੀ ਪਾਰਕਿੰਗ ਕੋਈ ਨਹੀਂ?
ਆਪਣੀ ਪਾਰਕਿੰਗ ਕੋਈ ਨਹੀਂ ਹੁੰਦੀ।
ਕੀ ਨਾਮ ਜੀ ਆਪਣਾ?
ਆਪਣਾ ਰਾਜਨ ਸੈਣੀ, ਇੰਸਪੈਕਟਰ 500।